ਮੈਂ ਕਈ ਵਾਰੀ।
ਕਿੰਨੇ ਮੰਗੇ ਆ ਬਾਈ ਜੁੱਪੇ?
ਮੁੱਲ ਤਾਂ ਮੈਂ 12 ਕਰਾ ਲਾ, 10,000 ਦੀ ਮੈਂ ਕਿਹਾ 12,000।
ਹੂੰ।
ਚੱਲ ਤੂੰ ਦੱਸ ਅੰਕਲ, ਤੂੰ ਦੱਸ ਅੰਕਲ।
7000 ਰੁਪਏ ਦਾ।
ਉੱਚੀ ਲਈ ਤਾਂ। ਕਿੱਥੋਂ ਲਈ? ਪਹਾੜਾਂ ਤੋਂ?
ਯਾਰ ਤੇਰੀ ਮਹਿੰਗੀ ਲਈ, ਤੂੰ ਸਿੱਧੀ ਦੱਸ, ਮੁੱਲ ਹੀ ਦੱਸ, ਤੈਂ ਕੀ ਲੈਣਾ? ਤੂੰ ਸਿੱਧੀ ਮੁੱਲ ਹੀ ਦੱਸ, ਤੇਰੀ ਮਹਿੰਗੀ ਸਸਤੀ ਹੋਵੇ।
ਪਤਾ ਉਹਨੂੰ, ਉਹ ਕਿਹੜਾ ਭੱਜਾ।
ਪਤਾ ਉਹਨੂੰ ਮੈਂ ਕੋਈ ਆਪਾਂ ਨੇ ਕਿਹੜਾ ਸਾਂਝਗਿਰੀ ਦਾ ਕੰਮ ਹੈ, ਮੈਂ ਤਾਂ ਸੌਦਾ ਤੇਰੇ ਨਾਲ ਕਰਨਾ ਪੁੱਤ ਮੈਨੂੰ।
ਕੋਈ ਨਹੀਂ।
ਉਹ ਜੁੱਪੇ ਕਿੰਨੇ ਦੇਂਗਾ?
ਮੈਂ ਗਲਤ ਮੁੱਲ ਨਹੀਂ ਲਾਇਆ ਮੈਂ ਜੁੱਪੇ, ਗਲਤ ਮੁੱਲ ਨਹੀਂ ਲਾਇਆ ਜੁੱਪੇ, ਹਟ ਜਾ।
ਪਤਾ ਮੈਨੂੰ ਨਹੀਂ ਗਲਤ ਨਹੀਂ ਪਤਾ ਮੈਨੂੰ, ਨਹੀਂ ਗਲਤ ਨਹੀਂ ਲਾਇਆ।
ਫੇਰ
ਉਹ ਜੁੱਪੇ ਦੱਸ।
ਸਹੀ ਦੱਸਿਆ ਮੈਂ।
ਤੇਰਾ ਮੁੱਲ ਕਰ
ਲਿਖਾਈ ਕਰਾ ਦੂਗਾ, ਹੋਰ ਕੀ ਹੈ।
ਹਾਂ।
ਨਹੀਂ, ਉੱਚੀ ਲਈ।
ਕਿੰਨਾ ਕੁ ਫਰਕ ਆ?
ਉੱਚੀ ਲਈ।
ਹੋ ਗਿਆ ਫਿਰ।
ਪਤਾ ਇਹਨੂੰ ਵੀ 75 ਦੀ ਕਹੂਗਾ ਲੈ, ਮੈਨੂੰ ਪਤਾ।
ਮਾੜਾ ਪਿੱਛੇ ਪਿੱਛੇ ਨਹੀਂ ਮਾੜਾ ਜਿਹਾ।
ਉੱਚੀ ਉੱਚੀ ਲਈ ਆ।
ਅੱਗਾ ਹੀ ਬਲੀ ਜਾਂਦਾ।
ਲੈ ਜਾਣ ਦੇ 7.5।
ਨਹੀਂ।
ਮਾਰ ਕੇ ਹੱਥ ਤੇ ਬੱਕਰੀ ਆ ਉਹ ਤੋਰਤੀ।
ਬਾਈ ਫੋਟੋ ਕੱਢੀ ਜਾਂਦਾ।
ਗੱਬਣ ਹੈ।
ਡੇਢ ਕੁ ਮਹੀਨੇ ਦੱਸੇ, ਡੇਢ ਮਹੀਨੇ ਦਾ ਕੀ ਕੰਮ ਹੁੰਦਾ?
ਉਸ ਨਹੀਂ ਯਾਰ, ਫੰਡਰ ਆ ਤੈਨੂੰ ਫੰਡਰ।
ਉਹਦਾ ਫੰਡਰ ਕਰਕੇ ਯਾਰ ਲੈਣੀ ਆ। ਲੈ ਜਾਣ ਦੇ। ਬੋਲ।
ਉਹ ਪੂਰੇ ਦੀ ਕਰ ਲਓ, ਮਕਾਨੋਂ ਫਰੀ ਗਿਆ ਯਾਰ।
ਲੈ ਪੂਰੇ ਦੀ ਕਰ ਦੇ।
ਫੜ ਤਾਂ ਲੈ।
ਬੋਲ।
ਪੂਰੇ ਦੀ ਕਰ ਲਾ, ਮਕਾਨੋਂ ਫਰੀ ਯਾਰ।
ਨੌ ਦੀ ਪਾ ਲਾ।
ਚੱਲ ਯਾਰ, 8 ਦੀ ਲਿਖਾਈ ਤੂੰ ਕਰਾ ਦੇ ਜਾ।
ਹੋ ਗਈ, ਹੋ ਗਈ।
ਠੀਕ ਹੈ ਹੁਣ ਰੌਲਾ।
ਹੋ ਗਈ, ਸਹੀ ਆ।
ਪਿੱਛੇ।
ਲਿਖਾਈ ਆਪਦੀ ਆਪਦੀ ਪਾ ਲਾ, ਚੱਲ ਬਾਹਲਾ ਕਰ।
ਮੈਂ ਨਹੀਂ ਕਹਿਣਾ, ਮੈਂ ਦੋਨੇ ਪਾਸੇ ਲਿਖਾਈ ਕਰਾ ਦੂੰਗਾ।
ਆ ਚੱਕ।
ਲਿਖਾਈ ਮੈਂ ਕਰਾ ਦੂੰਗਾ।
ਆ ਜਾ।
ਮੈਂ ਲਿਖਾਈ ਤੇਰੀ ਮੈਂ ਕਰਾਉਂਗਾ।
ਉਹ ਬਾਈ, ਤੀਜੇ ਬੰਦੇ ਨੇ ਫੈਸਲਾ ਕੀਤਾ, ਬੋਲਿਆ ਨਹੀਂ ਉਹ ਬੰਦਾ।
ਮੈਂ ਬੋਲਿਆ ਨਹੀਂ ਪਤਾ, ਪਹਿਲਾਂ ਪਤਾ ਬੋਲਿਆ 1000 ਰੁਪਏ।
ਵਾਲੇ ਬੰਦੇ ਨੇ ਕਰਤੀ ਆ।
14 ਕਿਲੋ ਬੱਕਰੀ ਆ, ਬਣਾ ਲੈਂਦੇ 14 ਕਿਲੋ।
ਗਿਣ ਪੈਸੇ ਗਿਣਾ।
ਬੱਕਰੀ 2 ਕਿਲੋ ਤੇਰੀ ਗੱਲ।
ਹੋਰ ਤਾਂ ਸੌਦਾ ਲੈਣ ਦੇਣ ਪਤਾ ਹੀ ਆ।
ਇਹ ਬੰਦਾ ਯਾਰ ਉਹਨੇ ਜੀਭ ਵੀ ਨਹੀਂ ਹਿਲਾਈ ਉਹਨੇ, ਜੋ ਮਰਜ਼ੀ ਕਰਤਾ ਉਹਨੇ।
ਕਰਾ ਦੇ ਕੁਛ। ਥਾਪੀ ਦੇਤੀ ਹੁਣ ਤਾਂ ਤੈਨੂੰ।
ਥਾਪੀ ਤੈਨੂੰ ਦੇ ਦਿੰਨੇ ਆ।
ਥਾਪੀ ਤੈਨੂੰ।
ਦੇ ਦੇ 4000 ਰੁਪਏ।
ਰਿੰਗ ਬੰਦ।
ਲੈ ਬਈ ਲਿਖ ਬਾਈ ਉਹ।
ਲਿਖ ਦੇ ਜੀ।
ਲਿਖੋ ਜੀ ਮਹਾਰਾਜ ਜੀ।
ਚਾਹ ਪਾਣੀ ਪੀਤੇ।
ਇੱਧਰ ਦੀ ਹੋ ਜੋ ਪਰੇ ਦੀ।
ਜਦੋਂ ਚਾਹੀਦੇ ਦੱਸ ਦੇ ਪੈਸੇ ਜੀ, ਅੱਜ ਚਾਹੀਦੇ ਤੇ ਹੁਣ ਦੇਣੇ ਆ।
ਹੈਗੇ ਦੇ ਦੇ।
ਜੇ ਹੁਣ ਨਹੀਂ ਚਾਹੀਦੇ ਤਾਂ ਕੱਲ ਨੂੰ ਦੇਵਾਂਗੇ।
ਦੇ ਦੇ, ਹੈਗੇ ਤਾਂ।
ਨਹੀਂ, ਹੁਣ ਹੈ ਨਹੀਂਗੇ।
ਦੇ ਦੇ 200 ਰੁਪਏ।
ਜੀ ਤਾਂ ਤੈਨੂੰ ਹੁਣ ਚਾਹੀਦੇ ਐ ਤੇ ਮੈਂ ਕਿਤੋਂ ਤੈਨੂੰ ਲਿਆ ਕੇ ਦੇਵਾਂ? ਤੇਰੇ ਘਰੇ ਪੈਸੇ ਦੇ ਕੇ ਜਾਊਂਗਾ। ਜੇ ਨਹੀਂ ਚਾਹੀਦੇ ਤੇ ਕੱਲ ਨੂੰ ਦੇਵਾਂਗਾ।
ਕੱਲ ਨੂੰ ਫਿਰ ਕਿੰਨਾ ਕੁ ਫਰਕ ਆ?
ਇਹ ਤੂੰ ਦੇ ਕੇ ਆਪਦੀ ਆਤਮਾ ਜੀ ਇਹਦੀ ਖੜਦੀ ਆ ਨਾ, ਆਤਮਾ ਖੜਦੀ ਆ।
ਆਤਮਾ ਵੀ ਲੈ ਆ, ਕੱਲ ਨੂੰ ਦੇ ਜੀ।
ਲੈ ਫਿਰ ਗੱਲ ਹੀ ਮੁੱਕ ਗਈ, ਇਹ ਤਾਂ ਗੱਲ ਮੁੱਕ ਗਈ।
ਕੱਲ ਮੈਂ ਜਾਊਂਗਾ। ਜਿਹੜੀ ਆਤਮਾ ਤਾਂ ਮੈਨੂੰ ਫੜਾ ਦੀ, ਤੈਨੂੰ ਘਰੇ ਫੜਾ ਆਈ ਮਾਮਾ।
ਬਸ ਸਹੀ ਆ, ਇਹ ਬੰਦਾ ਪੱਕਾ।
ਇਹ ਨਹੀਂ ਸਾਨੂੰ ਪਤਾ, ਉਹ ਨਹੀਂ ਗੱਲ।
ਲਓ ਵੀ ਸੌਦਾ ਚੜ ਗਿਆ ਸਿਰੇ। ਬੱਕਰੀ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ। ਆਹ ਬੱਕਰੀ ਆ ਤੇ ਜੂਪੇ ਨੇ ਵੇਚੀ ਆ 8000 ਦੀ।
ਆ ਯਾਰ ਤਾਏ ਨਾ ਕਰਾ ਦੋਨੇ ਮੇ।
7500 ਮੰਗਿਆ ਬਾਈ ਨੇ।
ਬਾਈ ਮੰਗਿਆ ਲਾਉਂਦਾ 5000।
ਪੰਜ ਦਾ ਤਾਂ ਤੇਰਾ ਧੱਕਾ ਯਾਰ।
ਉਹ ਨਿੱਕੇ ਮੇਮਨੇ ਆ ਯਾਰ।
ਲੈ ਯਾਰ 5.5 ਦੇ ਹੋ ਗਏ ਯਾਰ।
ਉਹ ਜਾ ਪਰੇ।
ਉਹ ਬੰਦਾ ਚੰਗਾ
5.5 ਤੈਨੂੰ ਕੌਣ ਦੇਊਗਾ?
ਲੈ ਜਾਣ ਦੇ, ਲੈ ਲੈ।
ਜੱਗਾ ਦੇਊਗਾ, ਹੋਰ ਕੌਣ ਦੇਊਗਾ?
ਲੈ ਫੜ।
ਸਾਰੀ ਰਿਕੀ ਨੂੰ ਪੈਰ ਮਾਰ ਮੋਟੂ।
ਲੈ ਹੈ ਉੱਥੇ ਹੀ ਸੌਦਾ ਲਿਖਾਈ ਕਰਾ ਦੂਗਾ ਜਾ।
ਉਹ ਚੱਲ ਪਰੇ, ਉੱਥੇ ਨਹੀਂ ਹੋਣੇ, ਨਹੀਂ ਹੋਣਗੇ।
ਹੁਣ ਲਿਖਾਈ ਦੇ 2000 2400 ਪੈ।
ਟੁੱਟਦੇ ਘਟਦੇ ਆ ਜੀ।
ਕਰਦੇ ਆ।
ਕੋਲੇ ਹੀ ਲੈ ਆ ਮੇਰੇ ਗਿਆਨੀ ਤੋਂ ਪੁੱਛ ਲਈ ਤੂੰ।
ਨਹੀਂ ਹੁੰਦੇ।
ਉਹ ਲਿਖਾਈ ਆ ਕਿ ਅਸੀਂ ਹੋਰ ਦਾ ਮਾਲ ਦੇਣਾ ਇਹਨਾਂ, ਹੋਰ ਦਾ ਮਾਲ ਦੇਣਾ।
ਚੀ ਚੀ ਹੋ ਗਈ ਲਿਖਾਈ ਆਪਾਂ ਦੀ ਆ।
ਉਹ ਜਾ
ਸਹੀ ਆ ਦੇ ਸਹੀ ਆ, ਕੀ ਕਮਾ ਲੂਗਾ ਦੇ ਦੇ, ਸਹੀ ਆ।
ਜਾ ਖੋਲ।
ਉਹ ਬੱਚੇ
ਪੈਸੇ ਤਾਂ ਮੈਂ ਦੇ ਦੇਣਾ ਪੈਸੇ।
ਇੰਨੇ ਦੀ ਖਰੀਦ ਆ ਇਹਦੀ। ਹਾਂ, ਲਿਖਾਈ ਪਈ ਆ।
ਤੁਸੀਂ ਮਾਰਨ ਵਾਲੀ
ਨਹੀਂ ਨਹੀਂ ਮਾਰਦੇ ਕੋਈ
ਤਾਂ ਦਿੱਤਾ ਹੀ।
ਰੋਟੀ ਦੇ ਕੇ ਜਾਣਗੇ, ਬੰਦਾ ਖੁਰਾਟੀ ਤੇਰੇ ਸਾਹਮਣੇ ਖੜਾ ਹੈਗਾ।
ਆਹ ਦੋ ਬੱਕਰਿਆਂ ਦਾ ਸੌਦਾ ਹੋਇਆ ਪੂਰੇ 6000 ਦੇ।
ਇਹ ਸੁੱਖਾ।
ਇੱਕ ਆਹ ਬੱਚਾ ਹੈ, ਇੱਕ ਆਹ ਬੱਚਾ ਹੈ।
ਉਹ ਤਾਂ ਅੱਜ ਘਟਾ ਕੇ ਕਿਵੇਂ ਅੱਜ?
6000 ਦਾ। ਇੰਨੇ ਦੀ ਖਰੀਦ ਆ ਇਹਦੀ, ਮੇਰੇ ਸਾਹਮਣੇ ਲਏ ਆ, ਮੇਰੇ ਸਾਹਮਣੇ ਲਏ ਇੰਨੇ ਦੀ। ਲਿਖਾਈ ਵੀ ਪਈ ਆ ਇਹਨੂੰ।
ਲਿਖਾਈ ਇਹਨੂੰ 6500 ਚ ਪਏ ਆ, ਲਿਖਾਈ ਇਹਨੇ ਦਿੱਤੀ ਸੀ, ਪਤਾ ਮੈਨੂੰ।
ਦਿਓ ਪੈਸੇ।
ਪੈਸੇ ਦੇ ਦਿੰਦੇ ਪੈਸੇ।
ਪੈਸੇ ਦੁੱਧ
ਅੱਜ ਘੱਟ ਨਾ ਸੌਦਾ ਮੰਨਿਆ ਇਹ ਅੱਜ।
ਬੜੇ ਵਾਰੀ ਦਿੱਤਾ ਹੈ ਘਾਟੇ ਇਹਨਾਂ ਨੇ।
ਨਹੀਂ ਨਹੀਂ, ਅੱਗੇ।
ਉਹ ਬਾਕੀ ਇਹ ਸ਼ੈਲਰਾਂ ਦਾ ਮਾਲਕ ਆ ਯਾਰ।
ਹਾਂ,
ਇਹਨਾਂ ਨੂੰ ਕੀ ਫਰਕ ਪੈਂਦਾ, ਦਾਨੀ ਦਾਤੇ ਆ।
ਬਿਲਕੁਲ ਬਿਲਕੁਲ।
ਜਿਹੜਾ ਬੰਦਾ ਗੋਲ ਗੱਪਿਆਂ ਤੋਂ ਸ਼ੈਲਰਾਂ 'ਚ ਜਾ ਵੜਿਆ, ਅੱਜ ਮੰਡੀ ਦਾ ਮਾਲਕ ਆ, ਓਨਰ ਵੱਜਦਾ, ਮਸ਼ਹੂਰੀ ਹੋਈ ਪਈ ਆ।
ਲਿਖਾਈ ਦਿਓ ਆਪਾਂ।
ਪਹਿਲਾਂ ਤਾਂ ਮੈਂ ਪੀਟਰ ਨੂੰ ਬਹੁਤ ਆਖਣਾ ਸੰਭਲ ਜਾ, ਉਹਨੇ ਰੱਖਣਾ ਕੰਮ, ਉਸ ਤੋਂ ਬਾਅਦ ਭੋਗ ਆ ਗਿਆ।
ਲੈ ਖੁੱਲੇ ਦੇ। ਉਹ ਨਹੀਂ ਰਹੇ ਨਾ, ਤੈਨੂੰ ਲੋਟ ਆਉਣਗੇ ਸਾਰੇ।
ਉਹ ਟਿਕ ਗਿਆ, ਸਹੀ ਹੋ ਗਿਆ।
ਤੂੰ ਨਾ ਯਾਰ।
ਕੀ ਮੰਗਿਆ ਬਾਪੂ ਇਹਦਾ?
ਮੈਂ ਕਿਹਾ 9000 ਰੁਪਇਆ ਲੈਣਾ ਜੀ।
ਪੱਠ ਦਾ ਹੈ, ਕਾਲੇ ਰੰਗ ਦੀ ਪੱਠ ਆ ਤੇ ਹਰੀਕੇ ਕਲਾਂ ਬੱਕਰਾ ਮੰਡੀ ਦੇ ਮਾਮਾ ਲੈ ਕੇ ਆਇਆ।
ਲੈ ਮਾਮਾ ਇਹ ਫੜ।
ਫੜ ਲਾ ਨੋਟ ਤੈਨੂੰ।
ਉਹ ਫੜ ਲਾ, ਮੋੜ ਦੀ ਜੇ ਨਾ ਪਸੰਦ ਆਇਆ ਤਾਂ।
ਫੜ ਤਾਂ ਲੈ। ਇਹ ਬਾਈ ਵਾਰ ਨੂੰ 7000 ਦੀ ਪੱਟ ਵੇਚ ਦਿੰਦੇ ਨਹੀਂ। ਮਾਮਾ ਮੇਰੀ ਸੁਣ, ਮਾਲ ਦਾ ਕੋਈ ਮਾਲ 13 ਕਿਲੋ ਪੱਠ ਹੈਗੀ, ਮੈਂ ਦੱਸਾਂ ਨਾ, ਉਹ ਮਹਿੰਗੀ ਨਹੀਂ ਇਹਨੂੰ ਤਾਂ ਵੇਚਣੀ ਹੈਗੀ।
ਮਹਿੰਗੀ ਲਈ। ਮਹਿੰਗੀ ਕਿੰਨੀ ਕੁ ਲੱਗੀ?
ਪੜ ਤੋਂ ਬਾਹਰ।
ਪਿੱਛੇ ਹੀ ਮਾੜਾ ਆ ਬਿੱਲੂ।
ਉਹ ਠੀਕ ਆ ਭਲਵਾਨ।
ਨਹੀਂ ਹੋਰ ਫਿਰ।
ਕਿੰਨੇ ਦੀ ਆਖ ਕੇ ਮੋੜ ਕੁਛ?
ਨਹੀਂ ਹੋਣੀ।